ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਾਚਾ ਹਾਸੀ ਵਾਲੀ ਬਣਾਉਂਦੇ ਤੁਸੀਂ?
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ।
ਆਵਾਜ਼ ਨਹੀਂ ਆਈ। ਤੇ ਉਮੀਦ ਆ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਤਿਆਰੀ ਖਿੱਚੀ ਆ ਪੂਰੀ ਅੱਜ। ਤੇ ਤਿਆਰੀ ਹੈਗੀ ਆ ਜੀ ਚਾਚਾ ਜੀ ਦਾ ਬੇਟਾ ਆ ਰਿਹਾ ਇੰਡੀਆ। ਤੇ ਉਹਨਾਂ ਨੂੰ ਚੱਲੇ ਆ ਲੈਣ। ਪਹਿਲਾਂ ਚਾਚਾ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਬੇਟਾ ਆ ਰਿਹਾ ਵਾ।
ਤੁਹਾਨੂੰ ਪੁੱਤਰ ਬਹੁਤੀਆਂ ਬਹੁਤੀਆਂ
ਤੇ ਆ ਮੈਡਮ ਜੀ।
ਆ ਵੇ ਇੱਕ ਬੰਨੇ ਤਿਆਰ ਵੀ ਹੋ ਗਿਆ ਵਾ ਚੱਲਿਆ ਵੀ ਆ ਤੇ ਇੱਕ ਬੰਨੇ ਕਹੀ ਜਾਂਦਾ ਮੈਂ ਤੁਹਾਨੂੰ ਛੱਡ ਕੇ ਚੱਲਿਆ ਤੇ ਇਕੱਲਿਆ ਰਹਿ ਜਾਣਾ ਹੈ। ਫਿਕਰ ਨਹੀਂ ਹੈਗਾ
ਇਹਨੂੰ 1 ਮਿੰਟ 'ਚ ਤਿਆਰ ਕੀਤਾ ਆਪਾਂ।
ਸੁੱਤਾ ਉੱਠਿਆ ਸੀ ਤੇ ਉਸੇ ਵੇਲੇ ਹੀ ਇਹਨੂੰ ਕਿਹਾ ਵੀ ਜਾਣਾ ਵਾ ਤੇ ਇਧਰ ਆਦਾ ਵੀ ਸਕੂਲ ਵੱਲੋਂ ਕਹਿਣ ਲੱਗੇ ਆ ਤੇ
ਹੁਣ ਇਹ
ਆਂਦਾ ਨਹੀਂ ਜਾਣਾ ਮੈਂ।
ਪਹਿਲਾਂ ਆਦਾ ਨਹੀਂ ਜਾਣਾ
ਭਾਬੀ ਨੂੰ ਕਿਹਾ ਸੀ ਭਾਬੀ ਤੇ ਤਿਆਰ ਨਹੀਂ ਹੋਈ ਤੇ ਫਿਰ ਭਤੀਏ ਨੇ ਤੇ ਜਾਣਾ ਹੀ ਜਾਣਾ ਸੀ।
ਆਹੋ
ਆਪਾਂ ਦੋ ਜਣੇ ਚੱਲ ਚੱਲੇ ਮੈਂ ਤੇ ਸ਼ੈਰੀ ਇਹ ਰਹੂਗੀ
ਹਾਂ
ਮੇਰਾ ਟਾਈਮ ਹੀ ਕੋਈ ਇਹੋ ਜਿਹਾ ਵੀ ਜੇ ਤਾਂ ਹੁੰਦਾ ਟਾਈਮ ਦੁਪਹਿਰ ਦਾ ਜਾਂ ਸ਼ਾਮ ਦਾ ਫਿਰ ਮੈਂ ਭਾਵੇਂ ਚੱਲ ਜਾਂਦੀ
ਘਰ
ਹਾਂ
ਹੁਣ ਅਜੇ ਨਿਆਣੇ ਨੂੰ ਤੋਰਿਆ ਹੀ ਆ ਅਜੇ ਸਾਡੀਆਂ ਮੱਛਰਦਾਨੀਆਂ ਉਦਾਂ ਹੀ ਲੱਗੀਆਂ ਬਿਸਤਰੇ ਪਏ ਉਦਾਂ ਹੀ।
ਲਾਈਟ ਦੋ ਤਿੰਨ ਦਿਨ ਤੋਂ ਬੰਦ ਵਾ।
ਆਹੋ ਤਾਂ ਕਰਕੇ ਫਿਰ
ਉਹਦੇ ਕਰਕੇ ਬੜਾ ਔਖਾ ਹੋਇਆ ਵਾ ਚਲੋ ਕੋਈ ਨਹੀਂ ਇਹ ਘਰ
ਚਲ ਆ
ਚੱਲ
ਰਹੂਗੀ।
ਸ਼ਰੀ
ਤੇ ਆਪਾਂ ਆਉਂਦੇ ਆ ਲੈ ਕੇ ਨਾਲੇ ਤੁਹਾਨੂੰ ਮਿਲਾਉਂਦੇ ਆ ਮੁੰਡੇ ਨੂੰ ਚੱਲੇ ਆ ਗੁਰੂ ਰਾਮਦਾਸ ਸਾਹਿਬ ਏਅਰਪੋਰਟ ਰਾਜਾ ਸਾਂਸੀ ਅੰਮ੍ਰਿਤਸਰ। ਤੇ ਉੱਥੇ ਚੱਲ ਕੇ ਬਸ ਪਹੁੰਚਣ ਹੀ ਵਾਲੇ ਆ ਜਾ ਕੇ ਮਿਲਦੇ ਆ ਤੇ ਨਾਲੇ ਤੁਹਾਨੂੰ ਮਿਲਾਉਂਦੇ ਆ ਮੁੰਡੇ ਨੂੰ।
ਡੋਲੀ ਚੱਲੀ।
ਤੇ ਛੱਡ ਦੇ ਮਾਂ ਨੂੰ ਵੇਖ ਵੇਖ।
ਚੱਲਦੇ ਡੋਲੀ ਚੱਲੀ ਵੇਖ।
ਤੂੰ ਸ਼ੈਰੀ ਘਰੇ ਰਹਿ।
ਇਹ ਸਗੋਂ ਜਾਣ ਕੇ ਡਿਆ ਜਾਣ ਕੇ ਡਿਆ ਸਗੋਂ।
ਸ਼ੈਰੀ ਘਰ ਰਹਿ ਤੂੰ।
ਨਾ
ਓਯੋ ਓਯੋ ਓਯੋ।
ਓਯੋ
ਪੁੱਤ ਕੋਈ ਗੱਲ ਨੀ ਮੇਰੀ ਪਰਵਾਹ ਨਾ ਕਰੋ ਕੈਮਰੇ ਲੱਗੇ ਆ ਤੇ ਮੈਨੂੰ ਕੈਮਰੇ ਥਾਣੀ ਵੇਖ ਵੇਖ ਕੇ ਆਵਾਜ਼ਾਂ ਮਾਰਿਓ ਮੈਨੂੰ ਆਵਾਜ਼ਾਂ ਮਾਰਿਓ ਕੈਮਰੇ ਥਾਣੀ।
ਚਲ ਆ ਪੁੱਤ ਮੈਂ ਮੈਂ ਤੈਨੂੰ ਗਾੜੀ ਲੈ ਕੇ ਬਾਂਗਾ। ਚਲ ਆ
ਨਾ ਵਾਗ ਦਾ ਨਾਂ ਲੈ ਕੇ ਜਾਈਦਾ ਪੁੱਤ
ਮੈਨੂੰ ਆਵਾਜ਼ਾਂ ਮਾਰਿਓ ਕੈਮਰੇ ਥਾਣੀ ਆਵਾਜ਼ ਮਾਰਿਓ ਮੰਮਾ ਜੀ ਕੀ ਕਰਨ ਦੇ ਹੋ? ਠੀਕ ਹੈ?
ਰਹਿਣ ਦੇ ਫਿਰ ਇਹਨੂੰ ਘਰੇ ਰੱਖ ਲੈ ਜੀਤਾ।
ਜਾ ਰੱਖ ਲਾ ਫਿਰ।
ਨਹੀਂ ਜਾਣਾ?
ਨਹੀਂ ਜਾਣਾ
ਨਹੀਂ ਜਾਣਾ ਨਾ ਰੋ ਕੇ ਨਹੀਂ ਜਾਈਦਾ
ਤੇ ਕਰੋੜ ਲੱਗੇ ਆ।
ਵਾਗ ਦਾ ਨਾਂ ਲੈ ਕੇ ਜਾਈਦਾ ਖੁਸ਼ ਹੋ ਕੇ
ਚਲੋ ਚਲੋ ਬਹੁ ਫਿਰ ਬਹੁ ਚਲੋ ਵਾਹਿਗੁਰੂ ਦਾ ਨਾਮ ਲਓ ਚਲੀਏ
ਬਾਬੇ ਦਾ ਨਾਮ ਲੈ ਕੇ ਤੇ ਚਲੋ ਛੇਤੀ ਛੇਤੀ ਤੇ ਫਿਰ ਚਾਚੂ ਨੂੰ ਲੈ ਕੇ ਆਓ ਛੇਤੀ
ਨਾਲੇ ਚਾਚੇ ਕੋ ਅੱਜ ਫੇਰ ਪੀਜ਼ਾ ਖਾਵਾਂਗੇ।
ਆਹ
ਸਕੂਲ ਰੋਜ਼ ਜਾਂਦਾ ਈ ਉਹ ਅੱਜ ਦਾ ਧਿਆਨ ਆ ਵੀ ਅੱਜ ਮੰਮਾ ਕੱਲੀ
ਜੀਤਾਂ ਦੇ ਆਪੇ ਜੀਤਾਂ ਮਾਰ ਦਿੰਦੀ ਆ।
ਚੱਲ ਫੇਰ ਫੋਨ ਕਰਾਂਗੇ ਤੇ ਖੋਲ ਦੇਗੀ
ਤੇ ਫੋਨ ਕਰੇਗੀ ਤਾਂ ਆਪੇ ਖੋਲ ਦੇਗੀ ਆਣ ਕੇ
ਹਾਂ ਹਾਂ ਕੋਈ ਨਹੀਂ ਤੁਸੀਂ ਫੋਨ ਕਰ ਦਿਓ ਤੇ ਫਿਰ ਮੈਂ ਖੋਲ ਦਾਂਗੀ। ਮੈਨੂੰ ਦੱਸ ਦੋ ਲੋਕ ਲਾਉਣਾ ਕਿੱਦਾਂ ਗੇਟ ਦਾ। ਚਾਬੀ ਦੇ ਨਾਲ ਹੀ ਲਾਉਣਾ?
ਆਹ ਚਾਬੀ ਨਾ ਇਸ ਤਰ੍ਹਾਂ।
ਇਹਨੂੰ ਘੁਮਾ ਕੇ ਇਹਨੂੰ ਉੱਤੇ ਇਹਨੂੰ ਉੱਤੇ ਆਉਂ ਕਰਕੇ ਤੇ ਲੋਕ ਲਾ ਦੇ।
ਸਿੱਧਾ ਹੀ ਆ।
ਚੱਲ ਕੋਈ ਨਹੀਂ ਨਗਦ ਕਰ ਲੂਗੀ।
ਹਾਂ ਹਾਂ ਠੀਕ ਆ ਚਲੋ ਚਲੋ ਫਿਰ ਤੁਸੀਂ
ਚੱਲ ਆਪਣਾ ਖਿਆਲ ਰੱਖੀ
ਚਾਚੇ ਨੇ ਲਾ ਹੀ ਛੜਿਆ ਮੈਨੂੰ ਜਾਪਦਾ
ਉਹ ਚੱਲ ਚੱਲ ਭਰਾਵਾ ਤੈਨੂੰ ਮਿੰਟਾਂ ਦਾ ਕਰਦੇ ਆ।
ਕੋਈ ਨਹੀਂ ਰੱਖ ਲਾਂਗੀ।
ਚਲੋ ਚਲੋ ਮਹਾਰਾਜ।
ਚੰਗਾ ਹੁਣ ਘਰ ਦੀ ਰਾਖੀ ਕਰੀ ਤੂੰ ਦੀ ਬਾਏ ਬਾਏ
ਚਲੋ ਚੰਗਾ ਜੀ ਟਾਈਮ ਨਾਲ ਜਾਓ ਤੇ ਸੁੱਖੀ ਸੰਦੀ ਟਾਈਮ ਨਾਲ ਆਓ।
ਜ਼ੋਰ ਨੂੰ ਲੈ ਕੇ ਆਉਂਦੇ ਆ ਹੁਣ
ਮੁੰਡੇ ਨੂੰ ਮਿਲ ਲਾ
ਖਾਣ ਲਈ ਕੀ ਲਿਆਓਗੇ? ਚੀਜੀ।
ਜਿਹੜੀ ਚੀਜ਼ ਆਖੀ ਦੱਸ ਦੇ
ਚੀਜੀ ਕਿਹੜੀ ਲਿਆਓਗੇ? ਅੱਗੇ ਸ਼ੈਰੀ ਮੰਗਦਾ ਹੁੰਦਾ ਸੀ ਚੀਜੀ।
ਆਹੋ ਇੱਥੇ ਸਮਝ
ਅੱਜ ਮੈਂ ਕਹਿਣੀ ਚੀਜੀ ਕਿਹੜੀ ਲਿਆਓਗੇ? ਸ਼ੈਰੀ ਚੀਜੀ ਕਿਹੜੀ ਲਿਆਉਣੀ ਮੇਰੇ ਲਈ?
ਕਿਆ ਜਿਹੜੀ ਖਾਣੀ?
ਹਾਂ? ਪੀਜ਼ਾ ਲੈ ਕੇ ਆਉਣਾ?
ਪੀਜ਼ਾ ਚਲੋ
ਚਲ ਠੀਕ ਹੈ ਵੇਨੇ ਆ ਭਲਾ ਕੀ ਹੁੰਦਾ ਫਿਰ।
ਚਲੋ।
ਮੈਂ ਵੇਟ ਕਰਨੀ ਚੀਜੀ ਦੀ।
ਅਸੀਂ ਲੇਟ ਹੋਣ ਡੇ ਹੁਣ ਚਲੋ
ਚਲੋ ਠੀਕ ਹੈ ਟਾਈਮ ਨਾਲ ਜਾਓ ਚੰਗਾ। ਧਿਆਨ ਨਾਲ ਜਾਇਓ ਹੌਲੀ ਹੌਲੀ ਚੰਗਾ। ਕੱਲ੍ਹ ਹੀ ਕੋਈ ਗੱਲ ਨਹੀਂ ਆਪੇ ਬਹਿ ਲੇਗਾ ਘੜੀ ਜੇ ਲੇਟ ਹੋ ਜਾਓਗੇ ਤੇ। ਬਾਏ।
ਪਹੁੰਚ ਗਏ ਜੀ ਅੰਮ੍ਰਿਤਸਰ ਸਾਹਿਬ ਤੇ ਜਾ ਰਹੇ ਹਾਂ ਏਅਰਪੋਰਟ ਰੋਡ ਤੇ। ਕਿਵੇਂ ਦਾ ਰਿਹਾ ਫਿਰ ਸਫ਼ਰ ਨਵੀਂ ਗੱਡੀ 'ਚ?
ਬਹੁਤ ਸੋਹਣਾ।
ਵਧੀਆ ਸ਼ਾਇਦ ਤੇਰਾ ਤੇ ਦਾ ਹੀ ਲੱਗਾ ਐਵੇਂ ਹਨਾ।
ਵਧੀਆ ਵਧੀਆ।
ਚਲੋ ਪਹੁੰਚ ਗਏ ਹਾਂ ਜੀ ਆਪਾਂ ਏਅਰਪੋਰਟ ਤੇ, ਬਿਲਕੁਲ 2 ਕਿਲੋਮੀਟਰ ਹੀ ਰਹਿ ਗਏ ਆ ਤੇ ਚਲੋ ਜਾ ਕੇ ਮਿਲਦੇ ਆ। ਆਉਣੀ ਵਾਲੀ ਆ ਫਲਾਈਟ ਉਹਨਾਂ ਦੀ।
ਇਹ ਸਾਢੇ ਤਿੰਨ ਸੌ
In 800 meters, at the roundabout, take the first exit.
ਆ ਗਏ ਜੀ ਏਅਰਪੋਰਟ ਤੇ। ਇੱਥੇ ਆ ਜਾਓ ਇੱਥੇ। ਵੇਖੋ ਇੰਤਜ਼ਾਰ ਹੋਣ ਡਿਆ। ਤਿੰਨਾਂ ਨੇ ਇੱਕੋ ਪਾਸੇ ਨੂੰ ਟਿਕ ਟਿਕੀ ਲਾਈ ਆ। ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਤੇ ਮੁੰਡਾ ਪਹੁੰਚ ਗਿਆ ਜੀ। ਚਲੋ ਵੇਖਦੇ ਆ ਪਹਿਲਾਂ ਸ਼ੈਰੀ ਮਿਲ ਕੇ ਆਊਗਾ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਦਾ ਰਿਹਾ ਸਫ਼ਰ ਫਿਰ?
ਬਹੁਤ ਵਧੀਆ, ਪਰ ਬੈਗ ਨਹੀਂ ਹੋਇਆ।
ਬੈਗ ਨਹੀਂ ਆਇਆ?
ਉਹ ਦਿੱਲੀ ਰਹਿ ਗਿਆ, ਉਹ ਕਰਨਗੇ ਮੈਸੇਜ ਹੁਣ।
ਦਿੱਲੀ ਰਹਿ ਗਿਆ ਵਾ? ਚਲੋ। ਆ ਤੇਰੀ ਡਿਊਟੀ ਠੀਕ ਆ। ਚੱਲ ਵੀ ਮੁੰਡਿਆ, ਨਾਲੇ ਤੈਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਗੱਡੀ ਦੀਆਂ।
ਬਹੁਤ ਬਹੁਤ।
ਚੁੱਕ ਖੋਲਣੀ ਖੋਲਣੀ ਆ।
ਆਈ ਆ ਵੀਰ ਨੂੰ ਤਾਰ ਲਿਆ ਯਾਰ ਕਰੋ ਇਕੱਠੇ ਚੱਲੀਏ ਲੱਗ ਯਾਰ ਸਾਰੀਆਂ ਹੋਰ ਆਈ ਵੀਰ ਨੂਰ ਨਹੀਂ ਆਇਆ ਆਏ ਪਿੱਛੇ।
ਚੱਲ ਮੁੰਡੇ ਕੋ ਪੈਂਦਿਆਂ ਆਉਂਦਿਆਂ ਤੇ ਏਅਰਪੋਰਟ ਤੇ ਵਧਾਈ ਲਈ ਆ।
ਅਭੀ ਹੋਰੀ ਪਤਾ ਨਹੀਂ ਉਧਰ ਨੇ ਕਿਤੇ ਅਜੇ
ਚਲੋ ਬਹੁ ਚਲੀਏ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਤੂੰ ਲੱਗੀ ਰਹਿਣ ਦੇ ਉਹਨਾਂ ਨਾਲ ਅੱਗੇ ਚੱਲ ਜੰਨੇ ਆ ਚੱਲ ਚੱਲੇ ਆ।
ਚਲਾਏਗਾ?
ਚਲਾਓ ਇਹ ਭੁਲੇਖਾ ਲੱਗਣਾ ਵਾ। ਉਹਦੇ ਸਟੀਅਰਿੰਗ ਪੁੱਠੇ ਬੰਨੇ ਆ।
ਹੂੰ।
ਚਲੋ ਬਾਊ ਫਿਰ।
ਚਲੋ ਬਹੋ ਸ਼ੇਰੇ ਹਾਂਜੀ ਹਾਂਜੀ ਕੋਈ ਨੀ।
ਚਲੋ ਚਲੋ ਬਹੁ ਉਹ ਬਹਿ ਤੁਸੀਂ ਅੱਗੇ ਡੈਡੀ ਬਹਿ ਸ਼ੇਰੇ ਭਾਈ ਤੁਸੀਂ ਬਹਿ ਜਾਓ ਅੱਗੇ ਕੋਈ ਨਹੀਂ
ਬਹੋ ਬਹੋ
ਅੰਦਰ ਹੀ ਆ।
ਜਾ ਸ਼ੇਰੇ ਤੂੰ ਡੈਡੀ ਨਾਲ ਅਗਲੇ ਬੰਨੇ। ਚਾਚੇ ਦੀਆਂ ਲੱਤਾਂ 'ਚ ਅਗਲੇ ਬੰਨੇ ਜਾ ਬਹਿ ਜਾ
ਨਹੀਂ ਨਹੀਂ ਬਹਿ ਜਾਣੀਆਂ ਸਾਰੀਆਂ ਬੜੀਆਂ ਸਗੋਂ ਹਾਂ ਵਾਧੂ। ਖੁੱਲੇ ਗੱਡੀ ਦੀ ਲੈਣ ਆਉਣਾ ਏ
ਚਲੋ। ਆ ਗਏ ਸੈੱਟ? ਚਲੋ। ਮਾਮੂ ਉਧਰ ਹੀ ਮਾਮੂ।
ਨੂਰ ਸਤਿ ਸ਼੍ਰੀ ਅਕਾਲ ਵੀ ਕਿੱਦਾਂ ਓਏ ਠੀਕ ਵਾ?
ਸਤਿ ਸ਼੍ਰੀ ਅਕਾਲ ਬਾਜੀ ਨੂਰ ਪਛਾਣਿਆ?
ਹੈ? ਕੌਣ ਆ ਮੈਂ ਮੇਰੇ ਪਛਾਣਿਆ ਰੇ ਕੀ ਹੈ
ਕੌਣ ਹੈ
ਸੁੱਖ ਮਾਮੂ
ਆਂਦੇ ਸੁੱਖ ਮਾਮੂ
ਅਸੀਂ ਤਾਂ ਪੂਰੇ ਟਾਈਮ ਨਾਲ ਪਹੁੰਚੇ ਆ।
ਆਹੋ ਤੇ ਹੋਰ।
ਨਾਨੂ ਨੂੰ
ਕਿੱਦਾਂ ਫਿਰ ਕਿੱਦਾਂ ਲੱਗਿਆ ਸਫ਼ਰ
ਹੋਰ ਫਿਰ ਵੀ ਸਿਆ ਇੰਦੇ ਨਹੀਂ ਅੱਜ
ਚਲੋ ਹੋਰ ਠੀਕ ਠਾਕ ਸਭ
ਹਾਂਜੀ ਹਾਂਜੀ ਵਧੀਆ।
ਹੈਂ?
ਪਹਿਲਾਂ ਖਾਈਏ ਰੋਟੀ ਤੇ ਫਿਰ ਚੱਲਾਂਗੇ ਘਰ ਨੂੰ। ਚਲੋ ਸ਼ਹਿਰੀ ਚੱਲ ਤੇਰੀ ਵਾਰੀ ਅੱਜ। ਕਰੇਗਾ ਕੁਛ? ਇਹ ਵੀ ਫੋਟੋਆਂ ਵੇਖਣ ਵਾਲਾ ਹੀ ਹੈ।
ਮੈਂ ਕੀ ਕਰਨਾ
ਨੂਰ?
ਦੂਰ ਲੱਗੀ ਆ
ਬਸ ਗਏ ਇੰਨੇ ਜੋਗੇ ਹੀ ਆ। ਇਹ ਘਰ ਹੀ ਆਰਡਰ ਮਾਰਨ ਵਾਲੇ ਆ। ਜਾ ਸਾਰਾ ਦਿਨ ਪੜ੍ਹਦਾ ਰਹਿ। ਹਾਂ ਲੈ ਲੈ ਜੀਰਾ ਜੀਰਾ ਆਲੂ
ਆ ਜੀਰਾ ਜੀਰਾ ਆਲੂ। ਆ ਗਿਆ।
ਬਣਾ ਲੈ ਬਣਾ
ਨਹੀਂ ਨਹੀਂ ਅਭੀ ਵੀ ਸਹੀ ਹੈ।
ਬਰਗਰ ਕਾਹਦਾ ਖਾ ਲਿਆ ਪੰਗਾ ਹੀ ਪਾ ਲਿਆ। ਸ਼ਾਵਾ। ਚਮਚਾ ਲਿਆ ਦਈਏ। ਜਿਹੜਾ ਪਹਿਲਾਂ ਖਾ ਲਿਆ ਉਹਨੂੰ ਇੱਕ ਹੋਰ। ਛਕ ਲਿਆ ਪ੍ਰਸ਼ਾਦਾ ਤੇ ਹੁਣ ਹੋਏਗੀ ਘੋੜ ਸਵਾਰੀ। ਸ਼ਾਵਾ।
ਬਣਾਈ ਨਹੀਂ ਵੀਡੀਓ ਸਾਫ ਤੁਸੀਂ ਦੇਖੀ
ਵੇ ਵੇ ਨਹੀਂ ਤੁਰਦਾ ਏ। ਲੈ ਜੀ ਪਿੰਡੇ ਨੂੰ। ਚਾਬੀ ਲਾ ਕੇ ਘਰ ਨੂੰ ਜਾਂਦਾ ਆਂਦੇ। ਚਲੋ। ਆ ਜਾਓ ਫਿਰ ਪਿੰਡ ਨੂੰ ਆ ਜਾਓ।
ਚੰਗਾ ਜੀ ਮੈਂ ਨਾ ਉਹ ਲੱਗ ਗਿਆ ਜੀ ਅਸੀਂ ਲੈ ਚੱਲੀਏ ਤੁਹਾਨੂੰ।
ਨਹੀਂ ਨਹੀਂ ਅਸੀਂ ਹੋ ਚੱਲੇ ਤੁਹਾਡੇ ਲਾਗੋਂ ਹੁਣ ਤੁਸੀਂ ਆਇਓ।
ਅਸੀਂ ਇਧਰੋਂ ਖੱਬੇ ਹੋ ਜਾਣਾ ਤੇ ਤੁਸੀਂ ਵੀ ਨਾਲ ਖੱਬੇ ਹੋ ਜਾਓ
ਅਸੀਂ ਸੱਜੇ ਹੋ ਜਾਣਾ ਵਾ।
ਇਹ ਸੱਚੇ।
ਅਸੀਂ ਸੱਜੇ ਹੋ ਜਾਣਾ। ਤੁਸੀਂ ਪੁੱਠੇ ਹੋਣਾ ਅਸੀਂ ਸਿੱਧੇ ਹੋਣਾ ਸਗੋਂ।
ਖੱਬੇ ਮੁੜਨਾ ਸੌਖਾ ਵਾ।
ਨਹੀਂ ਨਹੀਂ।
ਕਿ ਸੱਜੇ ਮੁੜਨਾ ਸੌਖਾ?
ਸੱਜੇ ਹੋਣਾ ਸੌਖਾ।
ਨਹੀਂ ਖੱਬੇ ਮੁੜਨਾ ਸੌਖਾ ਵਾ। ਚੰਗਾ ਜੀ।
ਚਲੋ ਠੀਕ ਹੈ।
ਓਕੇ ਜੀ ਬਾਕੀ ਤੁਹਾਡੀ ਆਈ ਰੱਖ ਲਿਆ ਚਲੀਏ ਚਾਹ ਪਾਣੀ ਪੀ ਕੇ ਤੇ ਫਿਰ ਤੁਹਾਨੂੰ ਅੱਗੇ ਘੱਲਾਂਗੇ।
ਤੁਸੀਂ ਆਇਓ ਹੁਣ ਤੁਸੀਂ।
ਠੀਕ ਆ ਜੀ ਆਵਾਂਗੇ ਫਿਰ ਓਕੇ ਜੀ।
ਚੰਗਾ ਚੰਗਾ ਬਾਜੀ। ਓਕੇ ਚੰਗਾ ਜੀ। ਉਹ ਤਾਂ ਖੁੱਲੀ ਆ।
ਉਧਰ ਚਾਚੇ ਹੁਣਾਂ ਨੂੰ ਡੱਬਾ ਲੈਣ ਘੱਲਿਆ ਵਾ। ਉਹ ਪਤਾ ਨੀ ਕੀ ਕੁਝ ਖਰੀਦੀ ਜਾਣ ਡੇ ਆ। ਉਹ ਦੋਵਾਂ ਜੀਆਂ ਨੂੰ ਬ੍ਰੈਡ ਹੀ ਨੀ ਪਸੰਦ ਆਉਣ ਡੇ ਵੇਖੋ ਅੱਜ ਮੋਟਾ ਹੀ ਪ੍ਰੋਗਰਾਮ ਹੋਣਾ ਵਾ। ਜਾਂਦਿਆਂ ਪਕੌੜੇ ਕੱਢ ਲੈਣੇ ਆ। ਡੇ ਤੇ ਹੈ ਲੈਣ ਕੁਛ ਨਾ ਕੁਛ। ਚੱਲ ਗਏ ਫਿਰ ਪਕੌੜੇ?
ਹੋਰ?
ਖਾ ਲੇਗਾ?
ਹੋਰ।
ਕਿਉਂ ਸ਼ਹਿਰੀ? ਪਕੌੜੇ ਖਾ ਲੇਗਾ ਨਾ?
ਖਾਣ ਪੀਣ ਤੇ ਆਏ ਆ।
ਚਲੋ ਠੀਕ ਆ ਫਿਰ। ਤਾਂ ਹੀ ਉਹ ਪਕੌੜੇ ਲੈਣ ਡੇ ਸਮਾਨ ਪਕੌੜਿਆਂ ਦਾ ਲੈਣ ਡੇ ਆ। ਵੇਖੋ ਅਜੇ ਕਦੋਂ ਅੱਪੜਦੇ ਆ ਬੜੇ ਚਿਰ ਦੇ ਗਏ ਆ। ਤਿੰਨ ਲਿਫਾਫੇ ਲਈ ਜਾਂਦੇ ਆ।
ਇੱਕ ਚਾਚੇ ਨੇ ਹੋਰ ਲੈਣਾ ਹੋਣਾ
ਅਜੇ ਚਾਚਾ ਪੈਸੇ ਦੇਣ ਨੂੰ ਚਾਚੀ ਉੱਥੇ ਛੱਡ ਆਈ ਆ। ਚਾਚੀ ਉਹ ਪੈਸੇ ਦੇਣ ਨੂੰ ਚਾਚਾ ਛੱਡ ਆਈ ਉੱਥੇ।
ਹਾਂ ਮੈਂ ਚਾਚਾ ਪੈਸੇ ਦੇਵੇ ਮੈਂ ਸਮਾਨ ਲੈ ਆਈ।
ਆਹ ਗੱਲ ਗਲਤ ਵਾ। ਸਮਾਨ ਚੁੱਕ ਕੇ ਤਾਂ ਨਾ ਹਟਾਈਏ ਤੇ ਉਹ ਚਾਚਾ ਉੱਥੇ ਰਹਿ ਗਿਆ ਸਾਡਾ ਪੈਸੇ ਦੇਣ ਨੂੰ।
ਚਾਚਾ ਪੈਸੇ ਦੇਣ ਦੇ
ਕਹਾ ਚਾਚੀ ਕੱਲੀ ਆ ਗਈ ਪੈਸੇ ਦੇਣ ਨੂੰ ਤੈਨੂੰ ਛੱਡ ਆਈ ਆ।
ਮੈਂ ਤੇਰਾ ਸਮਾਨ ਵੀ ਲਿਆਈ ਆ ਕਿ ਨਹੀਂ?
ਸਮਾਨ ਤੇ ਲੈ ਆਈ ਆ।
ਚੱਲ ਫੇਰ ਹੀ ਹੁਣ ਸਮਾਨ ਮੈਂ ਪੈਸੇ ਦੇ
ਮੇਰਾ ਸਮਾਨ ਨਾ ਤੇਰੇ ਲਾ ਕੇ ਖਰੀਦਿਆ ਉਹਦੇ ਪੈਸੇ ਦੇਣ ਵਾਲੀ ਕੱਲਾ
ਕੋਈ ਗੱਲ ਨਹੀਂ
ਪਕੌੜੇ ਨਿਕਲਣਗੇ ਫਿਰ ਅੱਜ ਹੈ?
ਆਹੋ
ਨਹੀਂ ਨਹੀਂ ਸਵਾ ਮੋਟਾ ਹੀ ਪ੍ਰੋਗਰਾਮ ਹੀ ਹੋਣਾ ਹੀ ਅੱਜ ਵੇਖੀ।
ਪੈਸੇ ਤੇ ਇਹੋ ਦੇ ਕੇ ਆਈ, ਮੈਂ ਪਰਚੀਆਂ ਲੈ ਆਵਾਂਗਾ
ਉਹ ਜੀਤਾਂ ਵੇਟ ਕਰਨ ਦੀ ਪੱਖੀ ਫੜ ਕੇ। ਵਾਹ।
ਬੱਤੀ ਬੰਦ ਹੈ ਦਿਓਰ ਨੂੰ ਚੱਲ ਮਾਰਨੀ। ਮੈਂ ਭਾਬੀ ਦੇ ਪੈਰੀਂ ਪੈ ਜਾ।
ਇਹ ਸ਼ਗਨ ਆ ਗਿਆ ਕਹਿੰਦਾ ਖਰੇ ਸਤਿ ਸ੍ਰੀ ਅਕਾਲ। ਠੀਕ ਠਾਕ। ਉਹ ਮੈਂ ਕਿੱਦਾਂ ਝੁੱਬੜ ਕੇ ਮਿਲਿਆ ਸੀ, ਭੱਜ ਗਿਆ। ਪਹਿਲਾਂ ਛੱਡ ਗਿਆ ਮੈਂ ਕੱਲੀ ਨੂੰ। ਹੁਣ ਵੀ ਇਹ ਸਤਿ ਸ਼੍ਰੀ ਅਕਾਲ ਜੀ ਵਧਾਈਆਂ ਹੁਣ ਤੁਹਾਡੀਆਂ ਹੁਣ
ਹੁਣ ਮੇਰਾ ਘਰ ਭਰਿਆ ਈ ਤੁਹਾਨੂੰ ਵਧਾਈਆਂ ਨੇ ਹੁਣ ਮੇਰਾ ਘਰ ਭਰੇ ਰੌਣਕ
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਵਧਾਈਆਂ। ਅੱਜ ਰੋਸ਼ ਕਰ ਲੈ ਕੇ ਜਾਈਏ ਤੁਹਾਨੂੰ
ਮੇਰਾ ਵਾਲਾ ਕੁੱਤਾ ਪਛਾਣਦਾ?
ਆਏ ਕੁੱਤਾ ਤੇ ਤਲਾ ਕੇ ਕਰ ਦਿੰਦਾ ਮੈਂ ਹੀ ਪਤਾ ਨਹੀਂ ਚੰਗੀ ਮੈਂ ਜਾਣ ਲੱਗਿਆ ਤੇ ਹੁਣ ਗਿਆ।
ਖੋਲੀ ਨਾ ਇਹਨੂੰ ਅਜੇ। ਹੈ?
ਉਹ ਮੈਨੂੰ ਮਾਰ ਦੇਣਾ ਨੇ ਜਾਣ ਗਿਆ ਮੈਂ ਪਛਾਣ ਗਿਆ ਈ ਉਹ ਵੇਖ ਲਾ ਕਿੰਨੀ ਜਾਨਵਰਾਂ ਨੂੰ ਸਮਝ ਹੁੰਦੀ ਹੈ ਨਾ।
ਫੋਨ ਕਰਦਾ ਰਹਿੰਦਾ ਆਵਾਜ਼ ਸੁਣਦਾ ਨਾ। ਅਕਸਰ ਤੇਰਾ ਮਾਲਕ ਆਇਆ। ਆਹ ਆਹ
ਪੈ ਨਾ ਜਾਏ।
ਮਾਲਕ ਤਾਂ ਆਇਆ ਰਾਤ ਕੇ ਲੱਤਾਂ ਨੂੰ ਲੈ ਜੇ ਨਾਲ
ਚੱਲ ਵੇ ਜਵਾਨ ਚੱਲ ਆ ਜਾ ਚੱਲ ਚੱਲ ਵੇ। ਚੱਲ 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 ਚੱਲ
ਚੱਲ ਮਿਲ ਲਿਆ।
ਮਿਲ ਲਿਆ ਕੁੱਤੇ ਨੂੰ।
ਚਲੋ।
ਇਹ ਦੋ ਸਾਲਾਂ ਬਾਅਦ ਪਛਾਣ ਲੱਗ ਗਿਆ।
ਹੁਣ ਅੱਜ ਇੰਦਰਾ ਖੋਲੋ ਪਾਣੀ ਪੂਣੀ।
ਕੀ ਲਿਆ ਤੂੰ?
ਹਾਂਜੀ।
ਲਿਆ ਕੋਕਾ ਕੋਲਾ
ਕੋਕੋ ਕੋ
ਕੋਕਾ ਕੋਲਾ
ਕੋਕੋ ਕੋਲਾ
ਜੀਤਾ ਲਿਆ ਕੋਕਾ ਕੋਲਾ
ਆਈ ਮਾਂ ਦੀ ਯਾਦ ਬੜੀ? ਕੱਲ੍ਹ ਜਾਏ ਕੱਢਣਾ
ਮੈਂ ਤੇ ਖੱਪ ਗਈ ਡੀਕ ਡੀਕ ਕੇ ਨਾ ਉਹ ਚੱਲਣ ਡਿਆ ਨਾ ਕੋਈ ਫੋਨ ਹੀ ਮੇਰੇ ਕੋਲ ਨਾ ਇਨਵਰਟਰ ਚੱਲਣਾ ਸੀ ਨਾ ਹੀ ਕੈਮਰੇ ਚੱਲਣੇ ਸੀ ਵੀ ਤੁਸੀਂ ਕੈਮਰੇ ਥਾਣੀ ਛਾਤੀ ਮਾਰ ਲਓ। ਤੇ ਕੁਛ ਵੀ ਨਹੀਂ ਚੱਲਣਾ।
ਚਲ ਕੋਈ ਨਹੀਂ ਆ ਹੀ ਗਏ ਆਪਾਂ।
ਅੱਗੇ ਮੈਂ ਸੌਂ ਸੌਂ ਕੇ ਲੇੜੇ ਲਾ ਲਏ ਤੁਹਾਡੇ ਮਗਰੋਂ ਗਰਮੀ ਦੇ। ਬੜਾ
ਚਲੋ ਜੀ। ਉਹ ਵੇ ਸ਼ਰੀ ਵਾਲ ਵੇ।
ਚਾਚੂ ਸਤਿ ਸ੍ਰੀ ਅਕਾਲ। ਚਾਚੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ
ਨਿਆਣਿਆਂ ਦਾ ਮੈਂ ਵੀ ਨਿਆਣੀ
ਸਤਿ ਸ੍ਰੀ ਅਕਾਲ
ਹੋਰ ਠੀਕ ਠਾਕ?
ਆਹ ਤੇ ਨਾਲ ਹੀ ਆਇਆ ਵਾ ਤੇ ਵੇਖਾਂ ਉਤਰੇ ਆਏ ਤੇ
ਇਹ ਬੰਦਾ ਮੇਨ ਆਪਣਾ ਕੇ
ਇਹਦਾ ਦਾ ਲੱਗ ਗਿਆ ਅੱਜ।
ਚਾਚੇ ਦੇ ਕੋ ਮੋਢਿਆਂ ਤੇ ਚੜ੍ਹ ਲਾ ਹਾਏ
ਇਹ ਵੀ ਜਹਾਜ਼ ਵੇਖ ਆਇਆ।
ਹਾਂ ਕਿੱਥੇ
ਸਵੇਰੇ ਤੇ ਰੁਕ ਗਿਆ ਸੀ ਤੇ ਮੁੜ ਕੇ।
ਮੁੜ ਕੇ ਉਹਦੇ
ਪਛਾਣਿਆ? ਕੌਣ ਆ ਇਹ?
ਲੈ
ਨਵ? ਕੌਣ ਆ?
ਨ- ਨਾ ਮੇਰੇ ਜਿੱਡੀ ਹੋਏ ਲੱਗੀ ਲੰਮੀ।
ਇਹਦਾ ਨਾਂ ਕੀ ਹੈ? ਸੁਖਜੀਤ ਚਾਚੂ ਆਹੋ ਤੇ ਹੋਰ।
ਦੋ ਦੋਵਾਂ ਸਾਲਾਂ ਬਾਅਦ ਆਇਆ ਆਹੋ ਤੇ ਪਛਾਣ ਥੋੜੀ ਭੁੱਲ ਜਾਣੀ ਦੋਵਾਂ ਸਾਲਾਂ 'ਚ।
ਲੰਮੀ ਹੋ ਗਈ ਆ ਆਹੋ
ਇਹ ਟੱਪ ਗਈ ਇਹ ਮੇਰੇ ਤੇ ਗਈ ਨਾ ਵਾ।
ਆਹੋ ਨਵ ਨਵ ਲਾ ਕੇ ਖਲੋ ਚਾਚੂ ਦੇ ਭਲਾ।
ਹੂੰ ਨਵ ਚ ਹੋਰ ਲੰਮੀ ਹੋਣਾ ਗਿਆ
ਸਿੱਧਾ ਹੋਵੇ ਸ਼ੇਰ ਅੱਜ ਪਰਾਂ ਹੋ ਜਾ ਨਹੀਂ
ਸਹਿਜ ਪਰਾਂ ਹੋ ਖਲੋਣ
ਅਜੇ ਬੜਾ ਫਰਕ ਆ।
ਅਜੇ ਫਰਕ ਆ
ਅੱਜ ਥੋੜਾ ਫਰਕ ਹੈ ਹੋ ਜਾਣਾ ਮਤ ਤੂੰ ਖਲੋਆ।
ਇਹ ਇਹਨੇ ਹੋ ਜਾਣਾ ਮੈਂ ਤਾਂ ਇੱਥੇ ਹੀ ਵਿਚਾਰੀ
ਨਹੀਂ ਵਿਚਾਰੀ
ਛੋਟੀ ਆ ਵੱਡੀ ਆ ਇਹਨੇ ਜਾਣਾ
ਬਰਾਬਰ ਹੀ ਆ ਦੋਵੇਂ ਆ ਥੋੜੀ ਪਤਲੀ ਆ ਨਾ ਪਤਲੀ ਕਰਕੇ ਤੇ
ਮੈਂ ਉਹਨੇ ਬੜਾ ਧੱਕਾ ਦੇਤਾ ਉਹ ਕੁੜੀ ਨੂੰ।
ਸ਼ਾਰੀ ਸਭ ਤੋਂ ਵੱਡਾ ਹੋ ਗਿਆ ਸਾਡੇ
ਪਿਆਰੀ
ਸ਼ਰੀ
ਪਰਿਵਾਰ ਚੋਂ
ਹੂੰ
ਸ਼ਰੀ ਨੂੰ ਮੈਂ ਕਿਹਾ ਚਾਚੂ ਦੀ- ਮੈਂ ਕਿਹਾ ਤੇਰੇ ਚਾਚੂ ਦੀ ਪਛਾਣ ਆ। ਕਹਿੰਦੇ ਵੇਖਾਂਗੇ ਕਹਿੰਦੇ ਜੇ ਬਦਲਣਾ ਗਿਆ ਹੋਇਆ ਤੇ।
ਚਲੋ। ਹੁੰਦੇ ਜੇ ਲੈ ਮੇਨ ਪ੍ਰੋਗਰਾਮ ਤੇ ਇੱਧਰ ਹੋਣ ਡਿਆ ਤੇ।
ਔਰ
ਵੇਖਾਂ ਆਹ ਦੋ ਚਾਰ ਦਿਨਾਂ ਚ ਦੂਜੀ ਵਾਰ ਪਕੌੜੇ ਖਾਣ ਲੱਗੇ ਆ।
ਪਕੌੜੇ ਪਕੌੜੇ।
ਬੰਦ ਕਰਤਾ ਹੀ ਮੈਂ
ਬੰਦ ਕਰ ਲਿਆ।
ਅੰਕਲ ਆਈ
ਚੱਲ ਜੀ ਤਾਂ ਹੋਇਆ ਬਣਾਈ ਜਾ ਬ੍ਰੈਡ ਵਾਲੇ।
ਚੱਲ ਆਓ ਮੈਂ ਕੱਢਣੀ ਆ ਨਹੀਂ ਬ੍ਰੈਡ ਵਾਲੇ ਕਿ ਸਿੰਪਲ ਆ
ਦੋਵੇਂ ਦੋਵੇਂ।
ਬ੍ਰੈਡ ਵਾਲੇ ਵੀ ਕੱਢੀ ਜਾ ਕੇ। ਯਾਰ ਆ ਗਿਆ ਯਾਰ ਮੁੰਡੇ ਦਾ। ਇਹ ਜਿਗਰੀ ਯਾਰ ਆ ਗਿਆ।
ਆਈ ਤੇ ਟਿਕਟਾਂ ਕਰਦਾ ਉਧਰ ਸੌਂ ਵੀ ਲਿਆ
ਇਹ
ਸਤਿ ਸ਼੍ਰੀ ਅਕਾਲ ਮਹਾਰਾਜ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਭਾਬੀ ਜੀ। ਆਈ ਤੇ ਟਿਕਟਾਂ ਕੇ ਸੌਂ ਵੀ ਲਿਆ ਇੱਕ ਵਾਰੀ
ਇੱਕ ਵਾਰੀ ਦੋ ਵਾਰੀ ਸੌਂ ਲਿਆ ਸਤਿ ਸ਼੍ਰੀ ਅਕਾਲ।
ਚਾਚੂ
ਚੱਲ।
ਕੋਈ ਨਾ
ਲਿਆਓ ਜੀ ਕੇਕ। ਚੱਲ ਮੁੰਡਿਆ ਉੱਥੇ ਚੱਲ ਬਹਿ ਉੱਥੇ। ਪਰਲੇ ਬੰਨੇ।
ਠੀਕ ਆ ਗਈ
ਮੈਂ ਤਾਂ ਜਿੱਥੇ ਤੁਸੀਂ ਲੱਗੇ ਆਹੋ ਚੱਲ ਅਸੀਂ ਇੱਧਰ ਨੂੰ ਆਇਓ ਰਾਜਿੰਦਰ ਇੱਧਰ ਹੋਣ ਦੋ ਕੋਈ ਨਹੀਂ
ਤੇ ਚੱਲ ਫਤਿਹ ਓਏ ਆਈ ਆਈ
ਉਹ ਕਹਿੰਦਾ
ਹਾਂ ਖਾਈਏ ਇਹ ਇੱਕ ਮਿੰਟ
Welcome welcome ਸ਼ਾਰੀ ਕੱਲੇ ਨੇ ਕਿਹਾ ਸੀ welcome ਹੋਰ ਕਿਸੇ ਨੇ ਨਹੀਂ ਕਿਹਾ।
ਕੋਈ ਗੱਲ ਨਹੀਂ ਸਹੀ ਤਾਂ ਟਾਵਰ ਬਣ ਗਿਆ।
ਹੁਣ ਬਣੀ ਗੱਲ। ਹੋਰ
ਹੋਰ ਚਮਚਾ ਲਿਆ ਤਾਂ ਨਹੀਂ ਦਿੱਤਾ।
ਇਹ ਨਾ ਕਹਾ ਕਾਕਾ ਹੀ ਹੈ
ਮੈਂ ਚਮਚੇ ਲਿਆਂਦਾ ਪਲੇਟ ਵੀ ਲਿਆਂਦੀ ਸੀ।
ਤੇਰੇ ਪਾਪੇ ਨੂੰ ਡਾਲ ਦਈਏ।
ਆਹੋ।
ਪਾਪੇ ਨੂੰ ਡਾ ਪਾਪੇ ਆ ਚੱਲੀਏ।
ਚੱਲ ਬਸ ਬੜਾ ਵਾ ਇੰਨਾ ਹੀ ਵਾਧੂ ਆ। ਚੱਲ ਆ ਜਾ।
ਤੂੰ ਤੇ ਖਾ ਲਾ
ਨਹੀਂ ਆਈ ਤੈਨੂੰ ਖਵਾਲਣਾ ਕਿ ਤੂੰ ਸਾਨੂੰ ਖਵਾਲਣਾ
ਖਾ ਲੋ ਖਾ ਲੋ ਤੇ ਮੈਂ ਆਉਂਦਾ
ਇਹ ਇੱਕ ਗੱਡੀ ਦਾ ਹੋ ਗਿਆ ਤੇ ਇੱਕ ਆਉਣ ਦੀ ਖੁਸ਼ੀ ਚ ਹਨਾ ਦੋਵਾਂ ਚੀਜ਼ਾਂ ਦਾ।
ਹਾਂਜੀ ਉਹ ਆਂਹਦਾ,
ਮੈਂ ਵੇਖਣਾ ਕੀ ਬਣ ਗਿਆ ਵਾ।
ਚਲ
ਚੱਲ ਜੀ।
ਤੂੰ ਵੀ ਪਾਪਾ ਖਵਾ ਦੇ।
ਚੱਲ ਪਾਪਾ।
ਬੋਲੋ ਬਾਬਾ ਛੇਤੀ ਕਰੋ ਮੈਨੂੰ ਭੁੱਖ ਬਹੁਤ ਲੱਗੀ ਹੈ।
ਹੁਣ ਤੂੰ ਵੀ ਮਾ- ਪਾਪੇ ਨੂੰ ਤੇ ਮੰਮੀ ਨੂੰ ਖਵਾ ਦੇ ਉਹ ਚੋਂ।
ਆਹੋ
ਆਹੋ।
ਹਾਂ ਖਵਾਲ ਖਵਾਲ।
ਉਹ ਬਾਹਰੋਂ ਆਇਆ ਤੇ ਅਸੀਂ ਬਾਹਰੋਂ ਲੈਣ ਗਏ।
ਮੈਂ ਕਰੀਮ ਹੀ ਖਾ ਲੈਣੀ।
ਮਾਤਾ ਨੂੰ ਖਵਾ ਦੇ। ਚੱਲ।
ਚਲੋ ਜਿਹਦੇ ਅਗਲਾ
ਚਲੋ ਹੁਣ ਦੋਵੇਂ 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 ਜੀ।
ਨਵ ਸੁੱਤੀ ਆ ਤੂੰ? ਜਾਗਣ ਦੀ ਜਾਗਣ ਦੀ
ਅਗਲਾ ਬੰਦਾ
ਨਾ ਨਾ ਠਾ ਲਿਆ ਮੈਂ
ਚਲੋ ਭਾਬੀ ਜੀ ਤੁਸੀਂ ਹੋ ਹੁਣ
ਨਾ
ਹਾਏ ਵਿਚਾਰ
ਨਾ ਉਹਨੂੰ ਮੇਰੇ ਕੋਲ ਨੀਂਦ ਆ ਜਾਂਦੀ ਤਾਂ ਉਹਦਾ ਬਾਕੀ ਹੱਥ ਰੱਖ ਲੈਂਦੀ।
ਬੁਰਕੀਆਂ ਦੇ ਦੇ ਮੁੰਡੇ ਨੂੰ ਤਾਂ ਯਾਦ ਰੱਖ ਕੇ ਚੱਲ
ਚਲੋ ਹੁਣ ਤੁਸੀਂ ਹੋ ਜਾ
ਚੱਲ ਜੋ ਚਾਚੇ ਨੂੰ ਬੁਰਕੀਆਂ ਦਵੋ
ਮੈਂ ਇੱਕ ਮਿੰਟ ਥੋੜਾ
ਅੱਜ ਚਾਚੂ ਕੱਲੇ ਨੂੰ ਬੁਰਕੀਆਂ ਦਾ ਮੁੜ ਕੇ ਚਾਚੀ ਆ ਗਈ ਫਿਰ ਦੋਵਾਂ ਨੂੰ ਦਵਾਂਗੇ ਬੁਰਕੀਆਂ। ਫਿਰ ਚਾਚੀ ਨੂੰ ਵੀ ਨਾਲ ਹੀ।
ਫਿਰ ਚਾਚੀ ਨੂੰ ਨਾ
ਜਾਓ ਜਾ ਤੁਸੀਂ
ਚੱਲ।
ਇਹ ਬਹਿ ਕੇ ਵੇ ਵੇ ਜਿਹਨਾਂ ਨੂੰ ਪਤਾ ਵਾ। ਇਹ ਵੇਖਿਆ ਹੀ
ਇਹਨੂੰ ਬਾਅਦ ਚਾਚੇ ਕਾ ਇਹਨੇ ਬਾਅਦ ਚਾਚੇ ਕੰਮ
ਇਹ ਖੱਬੇ ਹੱਥ ਨਾਲ
ਇਹ ਖੱਬੇ ਹੱਥ ਹੱਥ
ਆਉਣਾ ਕਿੱਧਰ ਖਾਵਾਂ
ਇਹ ਖੱਬਾ ਚੱਲਦਾ ਏ।
ਐ ਤਰ੍ਹਾਂ ਦੇ ਮੁੰਡੇ ਨੂੰ ਚੱਲ
ਚੱਲ ਕਾਕਾ ਤੂੰ ਵੀ ਆ।
ਆ ਹਯੋ ਲੈ ਤੈਨੂੰ ਬੋਲਾਂ
ਖਾ
ਨਹੀਂ ਨਹੀਂ ਉਹਦੀ ਗੱਲ ਸਹੀ
ਓਏ ਯਾਰ
ਓਹੋ।
ਨਿਕਲੀਦਾ ਇਹ ਕੰਮ ਨਹੀਂ ਕਰਦਾ ਹਾਂ ਸਹੀ ਤੂੰ ਤੇ ਖਾ ਲਾ।
ਚੱਲ ਆ ਜਾ ਕੋਈ ਨਹੀਂ
ਮੈਨੂੰ ਬਾਹਰ ਨਾਲਾ ਬੜੇ ਛੇਤੀ ਸੁੱਟਣ ਡਿਆ।
ਆ ਤੇਰੇ ਗੱਲ ਤੇ ਕਿੰਨੇ ਲਾਤਾ ਈ
ਇਹ ਨਹੀਂ
ਹੁਣ ਮੂੰਹ
ਓਏ ਇਹਨੂੰ ਨਹਾਉਣਾ ਹੋਣਾ
ਲਾਇਆ
ਧੋਣਾ ਪੈਣਾ ਚੱਲ ਨਾ ਬਹਿ ਜਾ ਪੁੱਤ।
ਜੀ
ਚੱਲ।
ਆ ਵਿਚਾਰੀ ਮੇਰੇ ਵਰਗੀ ਹੈ ਭੋਲੀ
ਨਾ ਵੇਲਾ। ਆਹ ਜੀ ਆਵਾਜ਼ ਆ ਜਾਏਗੀ ਇਹਦੀ ਤੇ।
ਚੱਲ ਤੂੰ ਬੋਲ ਲੈ ਤੂੰ ਪਾਪਾ ਨੂੰ ਖਵਾ
ਤੂੰ ਨਹੀਂ ਖਾਣਾ ਖਾਲਾ ਬਹਿ ਜਾ। ਖਾਲਾ ਵੀ।
ਚੱਲ ਉਹਨੇ
ਆ ਭਾਵੇਂ ਜੀ ਹੁੰਦਾ ਹੁਣ ਇਹ ਲੱਗੇ ਟੱਕੇ ਰਹਿਣ ਇੱਕ ਮਿੰਟ ਮੈਂ ਤੇ ਕੋਲ ਯਾਰ ਪਾ ਲੈਂਦੇ ਵਿੱਚ।
ਰਮਾਲ ਨਹੀਂ ਤੇਰੇ ਕੋਲ?
ਕੁੱਪ ਹੈਗਾ ਵਾ।
ਨਹੀਂ ਆ ਪਾਲਾ ਨਾ ਥੋੜਾ ਵਿੱਚ। ਓਏ ਰਹਿਣ ਦੇ ਲੱਗਾ।
ਰਹਿਣ ਤੋਂ ਲੱਗਾ ਰਹਿਣ ਦਾ ਨਹੀਂ ਹੈ ਹੋਰ ਪਾ ਲਈਏ।
ਚੱਲ ਬੜਾ ਫਿਰ।
ਚਲੋ ਜੀ ਥੋੜਾ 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 ਹੁਣ ਪੁੱਠਾ ਕਰਨੇ
ਹੁਣ ਦੋ ਵਾਰ ਨਹੀਂ ਸਿੱਧਾ
ਨਹੀਂ ਸਿੱਧਾ ਵਾ ਸਿੱਧਾ ਚਮਚਾ ਚਲੋ ਜੀ
ਚਲੋ ਬਾਕੀ ਸਾਰਾ ਮੇਰਾ ਹਨਾ
ਹੂੰ
ਬਾਕੀ ਸਾਰਾ ਭਾਬੀ ਤੁਹਾਡਾ।
ਬਾਕੀ ਸਾਰਾ ਮੇਰਾ।
ਜਿਹੜਾ ਵਧ ਗਿਆ ਤੁਹਾਡਾ।
ਚੱਲ ਆਓ ਆਓ ਕੂਲਰ।